ਸਿੱਖ ਰਾਜ ਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। एक वो है जो बदलते हैं ज़माने के साथ साथ, मर्द वो हैं जो ज़माने को बदल देते हैं। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਇਹੋ ਜਿਹਾ ਮਰਦ ਸੀ ਜਿਸ ਨੇ ਹਿੰਦੁਸਤਾਨ ਦਾ ਪੁਰਾਤਨ ਇਤਿਹਾਸ ਬਦਲ ਦਿੱਤਾ। ਉਸ ਤੋਂ ਪਹਿਲਾਂ ਅਟਕੋਂ ਪਾਰ ਲੁਟੇਰਿਆਂ ਦੀਆਂ ਧਾੜਾਂ ਚੜ੍ਹ ਕੇ ਆਉਂਦੀਆਂ, ਜੋ ਸਾਡੇ ਦੇਸ਼ ਨੂੰ ਵੀਰਾਨ ਕਰਦੀਆਂ। ਸ਼ੇਰੇ ਪੰਜਾਬ ਨੇ ਕੇਵਲ ਉਹਨਾਂ ਧਾੜਾਂ ਨੂੰ ਡੱਕਾ ਹੀ ਨਹੀਂ ਪਾਇਆ, ਸਗੋਂ ਅਟਕ ਦੀਆਂ ਸਾਰੀਆਂ ਅਟਕਾਂ ਭੰਨ ਕੇ ਜਮਰੌਦ ਕੋਲ ਜਾ ਝੰਡੇ ਗੱਡੇ। ਜਿਹੜੇ ਪਠਾਣ ਸਾਡੇ ਦੇਸ਼ ਨੂੰ ਲੁੱਟ ਕੇ ਲੈ ਜਾਂਦੇ ਸਨ, ਉਹਨਾਂ ਦੀ ਔਲਾਦ ਪੰਜਾਬੀ ਮਹਾਰਾਜਾ ਅੱਗੇ ਨਜ਼ਰਾਨੇ ਤਾਰਨ ਉੱਤੇ ਮਜਬੂਰ ਹੋ ਗਈ। ਉਸ ਤੋਂ ਪਿੱਛੋਂ ਜੇ ਕੋਈ ਪਿਸ਼ਾਵਰ ਤੋਂ ਪਾਰ ਦਾ ਪਠਾਣ ਪੰਜਾਬ ਵਿੱਚ ਆਇਆ ਤਾਂ ਇੱਥੋਂ ਦੇ ਮਹਿਲ ਢਾਉਣ ਤੇ ਲੁੱਟਣ ਵਾਸਤੇ ਨਹੀਂ, ਸਗੋਂ ਆਪਣੇ ਵੱਡ ਵਡੇਰਿਆਂ ਦੇ ਢਾਏ ਹੋਏ ਹੱਥੀਂ ਉਸਾਰਨ ਕੰਧਾਂ ਬਣਾਉਣ ਵਾਸਤੇ ਆਇਆ। ਇਹ ਤਬਦੀਲੀ ਮਹਾਰਾਜਾ ਰਣਜੀਤ ਸਿੰਘ ਦੀ ਹੋਂਦ ਨੇ ਕੀਤੀ। ਸਿੱਖ ਇਤਿਹਾਸ ਵਿੱਚ ਮਹਾਰਾਜੇ ਦਾ ਬੜਾ ਉੱਚਾ ਥਾਂ ਹੈ। ਮਿਸਲਾਂ ਨੇ ਪੰਜਾਬ ਉੱਤੇ ਕਬਜ਼ਾ ਕਰਕੇ ਕੌਮ ਨੂੰ ਸਰਦਾਰ ਬਣਾਇਆ, ਪਿੰਡ ਪਿੰਡ ਵਿੱਚ ਸਰਦਾਰੀ ਦੇ ਝੰਡੇ ਗੱਡੇ। ਸ਼ੇਰੇ ਪੰਜਾਬ ਨੇ ਕੌਮ ਨੂੰ ਬਾਦਸ਼ਾਹ ਬਣਾ ਕੇ ਸਾਰੀ ਦੁਨੀਆ ਵਿੱਚ ਮਹਾਨਤਾ ਦੇ ਦਿੱਤੀ। ਸਿੱਖ ਰਾਜ ਭਾਵੇਂ ਚਾਰ ਦਿਹਾੜੇ ਹੀ ਰਿਹਾ, ਪਰ ਉਹਦੇ ਹੋਣ ਨੇ ਸਿੱਖ ਕੌਮ ਨੂੰ ਦੁਨੀਆ ਵਿੱਚ ਪ੍ਰਗਟ ਤੇ ਪ੍ਰਸਿੱਧ ਕਰ ਦਿੱਤਾ। ਇਹ ਮਹਾਰਾਜੇ ਦੀ ਘਾਲਣਾ ਤੇ ਸੇਵਾ ਦਾ ਫਲ ਹੈ। ਸ਼ੇਰੇ ਪੰਜਾਬ ਦਾ ਜੀਵਨ ਕਥਾ ਕਲਮ ਦੇ ਸਪੁਰਦ ਕਰਕੇ ਅੱਜ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਤੇ ਵਿਚਾਰਾਂ ਕਰ ਰਹੇ ਹਾਂ। ਪੁਰਾਣੇ ਸਿੰਘਾਂ ਦਾ ਇਹ ਨਿਸ਼ਚਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਪੰਥ ਧਰਮ ਦਾ ਰਾਜ ਕਰਨ ਵਾਸਤੇ ਸਾਜਿਆ। ਇਸੇ ਗੱਲੋਂ ਨੂੰ ਮੁੱਖ ਰੱਖ ਕੇ ਉਹ ਵਿਸਾਖੀ ਦੇ ਦਿਨ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਤੋਂ ਚੱਲੇ ਤੇ ਹਜ਼ਾਰਾਂ ਔਖੀਆਂ ਘਾਟੀਆਂ ਲੰਘ ਕੇ ਆਪਣੇ ਨਿਸ਼ਾਨੇ ਉੱਤੇ ਜਾ ਪੁੱਜੇ। ਚਮਕੌਰ ਦਾ ਯੁੱਧ ਜਾਂ ਅਬਦਾਲੀ ਦਾ ਘੱਲੂਘਾਰਾ ਉਹਨਾਂ ਨੂੰ ਆਪਣੇ ਪੰਧ ਤੋਂ ਰੋਕ ਨਾ ਸਕਿਆ। ਉਹ ਡਿੱਗ ਡਿੱਗ ਕੇ ਉੱਠੇ ਤੇ ਸਫਲਤਾ ਦੀ ਚੋਟੀ ਵੱਲ ਵਧਦੇ ਗਏ। ਉਹਨਾਂ ਦੇ ਰਾਹ ਵਿੱਚ ਪੈਰ ਪੈਰ ਉੱਤੇ ਔਕੜਾਂ ਆਈਆਂ, ਪਰ ਉਹਨਾਂ ਨੂੰ ਪੈਰਾਂ ਥੱਲੇ ਲਤਾੜ ਕੇ ਅੱਗੇ ਲੰਘਦੇ ਗਏ। ਤੀਰਾਂ ਦੀ ਸੇਜਾਂ ਉੱਤੇ ਬਿਰਾਜਣ ਨਾਲੋਂ ਉਹਨਾਂ ਨੂੰ ਛਾਤੀ ਵਿੱਚ ਤੀਰ ਖਾਣੇ ਚੰਗੇ ਸਮਝੇ ਤੇ ਹਿਮਾਲਿਆ ਦੀ ਬਰਫ਼ ਵਿੱਚ ਗਲਣ ਦੀ ਥਾਂ ਬੈਰੀ ਦੀ ਜੇਲ੍ਹ ਵਿੱਚ ਸੜਨਾ ਪ੍ਰਵਾਨ ਕੀਤਾ। ਜਿਉਂ-ਜਿਉਂ ਵੱਟ ਵੱਜ-ਵੱਜ ਕੇ ਖੂਨ ਵਹਿੰਦਾ ਗਿਆ, ਤਿਉਂ-ਤਿਉਂ ਉਸ ਕੌਮੀ ਜਥੇਬੰਦੀ ਦੇ ਮੱਥੇ ਤੇ ਲਾਲੀ ਆਉਂਦੀ ਗਈ ਤੇ ਜਿਉਂ-ਜਿਉਂ ਮਾਰੂ ਸੱਟਾਂ ਪੈਂਦੀਆਂ ਰਹੀਆਂ, ਤਿਉਂ-ਤਿਉਂ ਪੰਥ ਬਲਵਾਨ ਹੁੰਦਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਪਿੱਛੋਂ ਕਈ ਸਾਲ ਸਿੱਖ ਬਿਲਕੁਲ ਚੁੱਪ ਰਹੇ। ਕਿਸੇ ਨੂੰ ਚਿੱਤ ਚੇਤੇ ਵੀ ਨਹੀਂ ਸੀ ਕਿ ਇਹ ਕੌਮ ਕਦੇ ਫੇਰ ਉੱਠ ਸਕੇਗੀ। ਪਰ ਇਸ ਦੇ ਰਚਣਹਾਰ ਨੇ ਇਸ ਨੂੰ ਕਦੇ ਨਾ ਠੰਡਾ ਹੋਣ ਵਾਲੇ ਸਾਹਿਬਜ਼ਾਦਿਆਂ ਦੇ ਖੂਨ ਦਾ ਟੀਕਾ ਕੀਤਾ ਹੋਇਆ ਸੀ। ਸੋ ਸਮਾਂ ਰਾਸ ਆਇਆ ਤਾਂ ਮਰ ਜਿਉੜੇ ਸਿੱਖ ਫਿਰ ਜਾਗ ਉੱਠੇ। ਸਤਿ ਸ੍ਰੀ ਅਕਾਲ ਤੇ ਰਾਜ ਕਰੇਗਾ ਖਾਲਸਾ ਦੇ ਜੈਕਾਰੇ ਛੱਡ ਕੇ ਉਹਨਾਂ ਆਪਣਾ ਕੰਮ ਨਵੇਂ ਜੋਸ਼ ਨਾਲ ਆਰੰਭ ਦਿੱਤਾ। ਸਮੇਂ ਦੇ ਹਾਕਮਾਂ ਨੇ ਉਹਨਾਂ ਸਿਰ ਉਠਾਉਂਦੇ ਯੋਧਿਆਂ ਨੂੰ ਜ਼ੁਲਮ ਦੇ ਧੱਕੇ ਨਾਲ ਦਬਾਉਣਾ ਚਾਹਿਆ, ਪਰ ਜਿਉਂ-ਜਿਉਂ ਸਰਕਾਰ ਵਧੇਰੇ ਭਾਰ ਪਾਉਂਦੀ ਰਹੀ, ਤਿਉਂ-ਤਿਉਂ ਉਹ ਸੂਰਮੇ ਜ਼ੋਰ ਨਾਲ ਉੱਚਦੇ ਉੱਚੇ ਉੱਠਦੇ ਗਏ। ਸਰਕਾਰ ਵੱਲੋਂ ਸੂਲੀ ਦੀ ਨੋਕ, ਚਰਖੀ ਦੇ ਦੰਦੇ, ਤੀਰਾਂ ਦੀਆਂ ਅਣੀਆਂ ਤੇ ਤਲਵਾਰਾਂ ਦੀਆਂ ਧਾਰਾਂ ਕਈ ਸੁਗਾਤਾਂ ਪੇਸ਼ ਹੁੰਦੀਆਂ ਰਹੀਆਂ ਤੇ ਉਹ ਹੱਠ ਦੇ ਪੱਕੇ ਸਰਦਾਰ ਸਭ ਕਾਸੇ ਨੂੰ ਖਿੜੇ ਮੱਥੇ ਜੀ ਆਇਆਂ ਕਹਿੰਦੇ ਰਹੇ। ਸਰਕਾਰ ਵੱਲੋਂ ਉਹਨਾਂ ਦੇ ਸਿਰਾਂ ਦੇ ਮੁੱਲ ਪੈਂਦਾ ਰਿਹਾ ਤੇ ਉਹ ਆਪਣੇ ਸਿਰਾਂ ਉੱਤੇ ਸਰਦਾਰੀ ਦਾ ਤਾਜ ਪਹਿਨਣ ਵਾਸਤੇ ਤਿਆਰ ਹੁੰਦੇ ਗਏ। ਅੰਤ ਉਹ ਸਿਰੜੀ ਬੰਦੇ ਇਸ ਲੰਮੇ ਘੋਲ ਵਿੱਚ ਸਫਲ ਹੋ ਗਏ। ਤੱਤੀਆਂ ਤਵੀਆਂ ਉੱਤੇ ਸੜਨ ਵਾਲੇ ਦੇ ਨਾਮ ਲੇਵਾ ਬਾਦਸ਼ਾਹੀ ਤਖਤ ਉੱਤੇ ਬੈਠਣ ਦੇ ਹੱਕਦਾਰ ਬਣ ਗਏ। ਖੋਪਰੀਆਂ ਲੁਹਾਉਣ ਵਾਲਿਆਂ ਦੇ ਸਿਰ ਉੱਤੇ ਕੁਦਰਤ ਰਾਣੀ ਨੇ ਰਾਜਸੀ ਤਾਰ ਤਾਜ ਧਰ ਦਿੱਤਾ ਤੇ ਬੰਦ-ਬੰਦ ਕਟਾਉਣ ਵਾਲਿਆਂ ਦੇ ਡੇਲਿਆਂ ਉੱਤੇ ਕੋਹੇ ਨੂਰ ਸੋਭਾ ਪਾਉਣ ਲੱਗਾ। ਹਕੂਮਤ ਦੇ ਬਾਗੀ ਦੇਸ਼ ਦੇ ਹੁਕਮਰਾਨ ਬਣ ਗਏ। ਸੌ ਸਾਲ ਦੇ ਘੋਲ ਦਾ ਸਿੱਟਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਨੀਆ ਦੇ ਇਤਿਹਾਸ ਵਿੱਚ ਪ੍ਰਗਟ ਹੋਇਆ। ਜਿਸ ਤਰ੍ਹਾਂ ਸਿੱਖ ਕੌਮ ਜਿਸ ਤਰ੍ਹਾਂ ਸਿੱਖ ਸੌ ਸਾਲ ਦੇ ਘੋਲ ਪਿੱਛੋਂ ਦੇਸ਼ ਦੇ ਬਾਦਸ਼ਾਹ ਬਣੇ, ਉਸੇ ਤਰ੍ਹਾਂ ਰਣਜੀਤ ਸਿੰਘ ਵਰਗੀ ਸ਼ਖਸੀਅਤ ਪੰਜਾਂ ਪੀੜ੍ਹੀਆਂ ਵਿੱਚ ਬਣੀ ਸੀ। ਇਸ ਘਰਾਣੇ ਦਾ ਪਹਿਲਾ ਅੰਮ੍ਰਿਤਧਾਰੀ ਸਿੱਖ ਤੇ ਨਾਮਵਰ ਸਰਦਾਰ ਬੁੱਢਾ ਸਿੰਘ ਹੋਇਆ।
ਜੋ ਹੋਰ ਪਿੱਛੇ ਚਲੇ ਜਾਈਏ ਤਾਂ ਇਹ ਘਰਾਣਾ ਭੱਟੀ ਰਾਜਪੂਤ ਰਾਜਾ ਸਲਵਾਨ ਦੀ ਔਲਾਦ ਵਿੱਚੋਂ ਹੈ। ਬਾਦਸ਼ਾਹੀ ਨਾਸ ਹੋਣ ਪਿੱਛੋਂ ਇਸ ਵੰਸ਼ ਦੇ ਆਦਮੀ ਵਾਹੀ ਕਰਨ ਲੱਗ ਪਏ ਤੇ ਪੰਜਾਬ ਦੇ ਜੱਟਾਂ ਵਿੱਚ ਗਿਣੇ ਜਾਣ ਲੱਗੇ। ਚੌਦਾਂ ਸੌ ਸੱਤਰ ਈਸਵੀ ਵਿੱਚ ਇਸੇ ਖਾਨਦਾਨ ਦਾ ਕਾਲੂ ਨਾਮ ਦਾ ਜੱਟ ਪਿੰਡ ਭੱਟੀਆਂ ਵਿੱਚ ਵਸਦਾ ਸੀ। ਸਰੀਕੇ ਨਾਲ ਉਸ ਦੀ ਅਣਬਣ ਹੋ ਗਈ ਤੇ ਉਹ ਸਹਿਸਰੇ ਜ਼ਿਲ੍ਹਾ ਅੰਮ੍ਰਿਤਸਰ ਆ ਵਸਿਆ। ਇੱਥੇ ਇਸ ਦੇ ਘਰ ਜਾਦੋ ਮਾਨ ਜੰਮਿਆ ਤੇ ਉੱਠ ਕੇ ਕਾਲੂ ਆਪਣੀ ਇਸਤਰੀ ਤੇ ਪੁੱਤਰ ਸਣੇ ਪਿੰਡ ਜੋਧ ਧੌਂਕਲ ਤੋਂ ਡੂਢ ਕੋਹ ਤੇ ਵਜ਼ੀਰਾਬਾਦ ਤੋਂ ਚਾਰ ਕੋਹ ਵਿੱਚ ਪਿੰਡ ਸੌਂਦ ਵਿੱਚ ਜਾ ਵਸਿਆ। ਚੌਦਾਂ ਸੌ ਅਠਾਸੀ ਈਸਵੀ ਨੂੰ ਕਾਲੂ ਸਵਰਗਵਾਸ ਹੋਇਆ ਤਾਂ ਚਾਂਦੋ ਮਾਨ ਢਾਣੀਆਂ ਨਾਲ ਰਲ ਕੇ ਧਾੜੇ ਮਾਰਨ ਲੱਗ ਪਿਆ। ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਉਹ ਇੱਕ ਧਾੜੇ ਵਿੱਚ ਮਾਰਿਆ ਗਿਆ। ਉਸ ਦਾ ਪੁੱਤਰ ਗਾਲਬ ਵੀ ਪਿਤਾ ਵਰਗਾ ਧਾੜਵੀ ਹੋਇਆ, ਜੋ ਚੌਦਾਂ ਸੌ ਪੰਦਰਾਂ ਸੌ ਉਣੰਜਾ ਈਸਵੀ ਵਿੱਚ ਪਿੰਡ ਸੰਧ ਵਿੱਚ ਕਾਲਵਸ ਹੋਇਆ। ਗਾਲਬ ਦਾ ਪੁੱਤਰ ਕਦੋਹ ਹੋਇਆ ਤੇ ਉਹਨੇ ਪਿੰਡ ਸੰਧ ਛੱਡ ਦਿੱਤਾ ਤੇ ਕਿਆਲੀ ਆ ਵਸਿਆ। ਉੱਥੇ ਦਿਲ ਨਾ ਲੱਗਾ ਤੇ ਪੰਦਰਾਂ ਸੌ ਪਚਵੰਜਾ ਈਸਵੀ ਵਿੱਚ ਉਹ ਪਿੰਡ ਸੁਕਰਚੱਕ ਗੁੱਜਰਾਂ ਵਾਲੇ ਤੋਂ ਡੇਢ ਕੋਹ ਦੱਖਣ ਵੱਲ ਆ ਗਿਆ। ਇੱਥੇ ਉਸਨੇ ਕੁਝ ਜ਼ਮੀਨ ਖਰੀਦ ਲਈ। ਸੋ ਇਹ ਘਰਾਣਾ ਇਸ ਪਿੰਡ ਦਾ ਪੱਕਾ ਵਸਨੀਕ ਬਣ ਗਿਆ। ਪੰਥ ਵਿੱਚ ਮਿਸਲਾਂ ਕਾਇਮ ਹੋਈਆਂ ਤਾਂ ਇਸੇ ਪਿੰਡ ਦੇ ਨਾਮ ਉੱਤੇ ਹੀ ਮਿਸਲ ਦਾ ਨਾਮ ਮਿਸਲ ਸੁਕਰ ਚੱਕਰੀਆ ਪੈ ਗਿਆ। ਪੰਦਰਾਂ ਸੌ ਉਨਾਸੀ ਈਸਵੀ ਵਿੱਚ ਉਹ ਮਰਿਆ ਤੇ ਉਸ ਦੇ ਅੱਗੋਂ ਉਹਦੇ ਦੋ ਪੁੱਤਰ ਹੋਏ, ਰਾਜਦੇਵ ਤੇ ਪ੍ਰੇਮੂ। ਰਾਜਦੇਵ ਨੇ ਮਾਰ ਧਾੜ ਦਾ ਰਾਹ ਨਾ ਫੜਿਆ। ਉਹਨੇ ਵਾਹੀ ਦੇ ਨਾਲ ਪਿੰਡ ਵਿੱਚ ਦੁਕਾਨਦਾਰੀ ਵੀ ਆਰੰਭ ਦਿੱਤੀ ਹੈ। ਉਹ ਸਮੇਂ ਅਨੁਸਾਰ ਪੜ੍ਹਿਆ ਲਿਖਿਆ ਆਦਮੀ ਸੀ। ਉਸ ਨੇ ਸੋਲਾਂ ਸੌ ਵੀਹ ਈਸਵੀ ਵਿੱਚ ਅਕਾਲ ਚਲਾਣਾ ਕੀਤਾ ਤੇ ਉਸ ਦੇ ਅੱਗੇ ਤਿੰਨ ਪੁੱਤਰ ਹੋਏ ਹੈ, ਤੇਲੂ, ਤਖਤਮਲ ਤੇ ਨੀਲੂ। ਤੇਲੂ ਤੇ ਨੀਲੂ ਬਾਲ ਉਮਰ ਵਿੱਚ ਹੀ ਮਰ ਗਏ। ਤਖਤਮਲ ਨੇ ਜ਼ਿੰਦਗੀ ਵਿੱਚ ਬੜੀ ਤਰੱਕੀ ਕੀਤੀ ਤੇ ਪਿੰਡ ਵਿੱਚ ਆਗੂ ਮੰਨਿਆ ਜਾਣ ਲੱਗਾ। ਉਹ ਵਾਹੀ ਤੇ ਦੁਕਾਨਦਾਰੀ ਨਾਲ ਸ਼ਾਹੂਕਾਰਾ ਵੀ ਕਰਨ ਲੱਗ ਪਿਆ। ਉਹ ਸੋਲਾਂ ਸੌ ਤਰਵੰਜਾ ਈਸਵੀ ਵਿੱਚ ਸਵਰਗਵਾਸ ਹੋਇਆ ਤੇ ਉਸ ਦੇ ਅੱਗੇ ਦੋ ਪੁੱਤਰ ਹੋਏ, ਬਾਲੂ ਤੇ ਬੜਾ। ਬਾਲੂ ਅਠਾਰਾਂ ਸਾਲ ਦੀ ਉਮਰ ਵਿੱਚ ਹੀ ਇੱਕ ਧਾੜੇ ਅੰਦਰ ਮਾਰਿਆ ਗਿਆ। ਬੜਾ ਗੁਰਬਾਣੀ ਦਾ ਪ੍ਰੇਮੀ, ਸਿੱਖੀ ਦਾ ਸ਼ਰਧਾਲੂ ਤੇ ਸੰਤ ਸਰੂਪ ਸੀ। ਇਲਾਕੇ ਵਿੱਚ ਉਹ ਸਿੱਖੀ ਦਾ ਪ੍ਰਚਾਰ ਕਰਿਆ ਕਰਦਾ ਸੀ। ਲੋਕ ਉਹਨੂੰ ਭਾਈ ਬੜਾ ਕਹਿੰਦੇ ਸਨ। ਪਿੰਡ ਸ਼ੁਕਰਚੱਕ ਦੀ ਅੱਧੀ ਜ਼ਮੀਨ ਦਾ ਉਹ ਮਾਲਕ ਸੀ।
ਉਹ ਸੋਲਾਂ ਸੌ ਉਨਾਸੀ ਈਸਵੀ ਵਿੱਚ ਸਵਰਗਵਾਸ ਹੋਇਆ ਤੇ ਉਸਦਾ ਇੱਕੋ ਇੱਕ ਲੜਕਾ ਬੁੱਢਾ ਉਸ ਵੇਲੇ ਨੌਂ ਸਾਲ ਦਾ ਸੀ। ਭਾਈ ਬੜਾ ਆਪ ਸਿੱਖੀ ਤੇ ਸਿੱਖੀ ਦਾ ਪ੍ਰਚਾਰਕ ਸੀ, ਸੋ ਉਹਨੇ ਆਪਣੇ ਪੁੱਤਰ ਨੂੰ ਵੀ ਸਿੱਖੀ ਵਿੱਚ ਪੱਕੇ ਰਹਿਣ ਦੀ ਨਸੀਹਤ ਕੀਤੀ ਹੈ। ਬੁੱਢਾ ਜਵਾਨ ਹੋ ਕੇ ਬੜਾ ਦਲੇਰ ਸੂਰਮਾ ਸਾਬਤ ਹੋਇਆ। ਧਾੜੇ ਮਾਰਦਾ ਮਾਰਦਾ ਉਹ ਆਪਣੀ ਟੋਲੀ ਦਾ ਆਗੂ ਬਣ ਗਿਆ। ਜਦ ਦਸ਼ਮੇਸ਼ ਪਿਤਾ ਜੀ ਨੇ ਅੰਮ੍ਰਿਤ ਪ੍ਰਚਾਰ ਕੀਤਾ, ਇੱਕ ਵਿਸਾਖ ਪੰਦਰਾਂ ਸੌ ਛਪੰਜਾ ਵਿਕਰਮੀ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ, ਤਾਂ ਸਾਰੇ ਦੇਸ਼ ਵਿੱਚ ਸਿੱਖੀ ਦੇ ਸ਼ਰਧਾਲੂ ਅੰਮ੍ਰਿਤ ਛਕ ਕੇ ਸਿੰਘ ਬਣਨ ਲੱਗੇ। ਭਾਈ ਬੁੱਢਾ ਵੀ ਅੰਮ੍ਰਿਤ ਛਕ ਕੇ ਬੁੱਢਾ ਸਿੰਘ ਬਣ ਗਿਆ। ਉਹ ਗੁਰੂ ਗੋਬਿੰਦ ਸਿੰਘ ਦੀ, ਬਾਬਾ ਬੰਦਾ ਸਿੰਘ ਦੀਆਂ ਲੜਾਈਆਂ ਵਿੱਚ ਬਹਾਦਰੀ ਨਾਲ ਲੜਿਆ। ਉਹਦੇ ਸਰੀਰ ਉੱਤੇ ਤੀਹ ਫੁੱਟ ਤਲਵਾਰ ਦੇ ਤੇ ਨੌਂ ਗੋਲੀਆਂ ਦੇ ਨਿਸ਼ਾਨ ਸਨ। ਉਹਦੇ ਨਾਲ ਹੀ ਉਹਦੀ ਘੋੜੀ ਦੇਸੀ ਵੀ ਦੌੜਨ ਵਿੱਚ ਆਪਣੀ ਮਿਸਾਲ ਆਪ ਸੀ। ਉਸ ਦੀ ਪਿੱਠ ਉੱਤੇ ਉਹ ਬੰਕਾ ਜਵਾਨ ਪੰਜਾਹ ਵਾਰ ਰਾਵੀ, ਝਣਾ ਤੇ ਜਿਹਲਮ ਉੱਤੋਂ ਦੀ ਟੱਪਿਆ। ਉਹਨੇ ਸਤਾਰਾਂ ਸੌ ਅਠਾਰਾਂ ਈਸਵੀ ਵਿੱਚ ਅਠਤਾਲੀ ਸਾਲ ਦੀ ਉਮਰ ਭੋਗ ਕੇ ਇਸ ਦੁਨੀਆ ਨੂੰ ਕੀਚ ਕੂਚ ਕੀਤਾ। ਉਸ ਦੀ ਧਰਮ ਪਤਨੀ ਕਟਾਰ ਮਾਰ ਕੇ ਮਰ ਗਈ। ਦੋਵੇਂ ਇੱਕੋ ਚਿਖਾ ਵਿੱਚ ਸਾੜੇ ਗਏ। ਬੁੱਢਾ ਸਿੰਘ ਦੇ ਅੱਗੇ ਦੋ ਪੁੱਤਰ ਨੌਦ ਸਿੰਘ ਤੇ ਚੰਦਾ ਸਿੰਘ ਹੋਏ ਆ। ਨੌਦ ਸਿੰਘ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਸੀ ਤੇ ਚੰਦਾ ਸਿੰਘ ਸੰਧਾਵਾਲੀਏ ਘਰਾਣੇ ਦਾ। ਸਤਾਰਾਂ ਸੌ ਤੀਹ ਈਸਵੀ ਵਿੱਚ ਸਰਦਾਰ ਗੁਲਾਬ ਸਿੰਘ ਮਜੀਠੀਏ ਦੀ ਲੜਕੀ ਨਾਲ ਨੌਦ ਸਿੰਘ ਦਾ ਵਿਆਹ ਹੋਇਆ। ਗੁਲਾਬ ਸਿੰਘ ਤੇ ਅਮਰ ਸਿੰਘ ਦੋਨੇ ਭਰਾ ਮਜੀਠੇ ਦੇ ਪ੍ਰਸਿੱਧ ਸਰਦਾਰ ਤੇ ਧਾੜਵੀ ਸਨ। ਨੌਦ ਸਿੰਘ ਸ਼ੁਕਰ ਚੱਕ ਦਾ ਚੌਧਰੀ ਸੀ। ਇਸ ਸੰਬੰਧ ਨੇ ਇਹਨਾਂ ਦੀ ਤਾਕਤ ਵਿੱਚ ਹੋਰ ਵਾਧਾ ਕਰ ਦਿੱਤਾ। ਨਾਦਰ ਦੇ ਹਮਲੇ ਨੇ ਸਿੱਖਾਂ ਨੂੰ ਵਧਣ ਫੁੱਲਣ ਦਾ ਬੜਾ ਸਮਾਂ ਦਿੱਤਾ। ਹੋਰ ਸਿੱਖ ਸਰਦਾਰਾਂ ਵਾਂਗ ਉਦੋਂ ਨੌਦ ਸਿੰਘ ਨੇ ਵੀ ਲੁੱਟ ਮਾਰ ਕਰਕੇ ਆਪਣੀ ਤਾਕਤ ਬਣਾ ਲਈ। ਪਿੱਛੋਂ ਨਵਾਬ ਕਪੂਰ ਸਿੰਘ ਦੇ ਜੱਥੇ ਨਾਲ ਮਿਲ ਗਿਆ। ਅਬਦਾਲੀ ਦੇ ਪਹਿਲੇ ਹਮਲੇ ਸਮੇਂ ਦੋਹਾਂ ਨੇ ਰਲ ਕੇ ਉਸ ਦਾ ਡੇਰਾ ਲੁੱਟਿਆ। ਇਸ ਬਹਾਦਰੀ ਦਾ ਸਦਕਾ ਨੌਦ ਸਿੰਘ ਨੇ ਪੰਥ ਦੇ ਉੱਤੇ ਸਰਦਾਰਾਂ ਵਿੱਚ ਗਿਣਿਆ ਜਾਣ ਲੱਗਿਆ ਤੇ ਮਿਸਲਾਂ ਦਾ ਮੁੱਢ ਵੱਝਿਆ ਤਾਂ ਉਸ ਨੇ ਆਪਣੀ ਵੱਖਰੀ ਮਿਸਲ ਸ਼ੁਕਰ ਚੱਕਰੀਆ ਬਣਾ ਲਈ। ਪਿੱਛੋਂ ਉਸਨੇ ਆਪਣੇ ਭਰਾ ਚੰਦਾ ਸਿੰਘ ਦੀ ਮਦਦ ਦੇ ਨਾਲ ਗੁੱਜਰਾਂ ਵਾਲੇ ਦੇ ਉਦਾਲੇ ਕਈ ਪਿੰਡ ਮੱਲ ਲਏ। ਅੰਤ ਨੌਦ ਸਿੰਘ ਮਜੀਠੇ ਕੋਲ ਪਠਾਣਾਂ ਨਾਲ ਲੜ ਕੇ ਸਤਾਰਾਂ ਸੌ ਬਵੰਜਾ ਈਸਵੀ ਵਿੱਚ ਸ਼ਹੀਦ ਹੋ ਗਿਆ।
ਸਰਦਾਰ ਨੌਧ ਸਿੰਘ ਦੇ ਅੱਗੋਂ ਚਾਰ ਪੁੱਤਰ ਹੋਏ, ਚੜ੍ਹਤ ਸਿੰਘ, ਦਲ ਸਿੰਘ, ਚੇਤ ਸਿੰਘ, ਮਾਘੀ ਸਿੰਘ। ਉਹਨਾਂ ਵਿੱਚੋਂ ਵੱਡੇ ਚੜ੍ਹਤ ਸਿੰਘ ਦਾ ਜਨਮ ਸਤਾਰਾਂ ਸੌ ਇੱਕੀ ਈਸਵੀ ਵਿੱਚ ਹੋਇਆ। ਨੌਧ ਸਿੰਘ ਦੇ ਪਿੱਛੋਂ ਚੜ੍ਹਤ ਸਿੰਘ ਮਿਸਲ ਦਾ ਜਥੇਦਾਰ ਬਣਿਆ। ਉਸਨੇ ਸ਼ੁਕਰ ਚੱਕ ਦੀ ਥਾਂ ਕੁਝ ਚਿਰ ਰਾਜਾ ਸਾਂਸੀ ਨੂੰ ਆਪਣਾ ਸਦਰ ਮੁਕਾਮ ਬਣਾ ਲਿਆ। ਸਤਾਰਾਂ ਸੌ ਸਤਵੰਜਾ ਈਸਵੀ ਵਿੱਚ ਉਸ ਦਾ ਵਿਆਹ ਗੁੱਜਰਾਂ ਵਾਲੇ ਦੇ ਸਰਦਾਰ ਅਮੀਰ ਸਿੰਘ ਦੀ ਲੜਕੀ ਨਾਲ ਹੋ ਗਿਆ। ਇਸ ਵਾਸਤੇ ਕੁਝ ਸਮੇਂ ਪਿੱਛੋਂ ਉਸ ਨੇ ਰਾਜਾ ਸਾਂਸੀ ਦੀ ਥਾਂ ਗੁੱਜਰਾਂ ਵਾਲੇ ਨੂੰ ਆਪਣਾ ਅੱਡਾ ਬਣਾ ਲਿਆ। ਹੁਣ ਉਹ ਦੋਵੇਂ ਘਰਾਣੇ ਰਲ ਕੇ ਗੁੱਜਰਾਂ ਵਾਲੇ ਦੇ ਇਲਾਕੇ ਵਿੱਚ ਆਪਣੀ ਤਾਕਤ ਵਧਾਉਣ ਲੱਗ ਪਏ। ਸਤਾਰਾਂ ਸੌ ਚੁਰੰਜਾ ਈਸਵੀ ਵਿੱਚ ਸਿੰਘਾਂ ਨੇ ਲਾਹੌਰ ਦਾ ਕੁਝ ਹਿੱਸਾ ਲੁੱਟਿਆ ਤਾਂ ਸਰਦਾਰ ਚੜ੍ਹਤ ਸਿੰਘ ਵੀ ਸਰਦਾਰ ਜੱਸਾ ਸਿੰਘ ਦੇ ਨਾਲ ਸੀ ਤੇ ਅਗਸਤ ਸਤਾਰਾਂ ਸੌ ਇਕਾਹਠ ਈਸਵੀ ਵਿੱਚ ਸਰਦਾਰ ਚੜ੍ਹਤ ਸਿੰਘ ਨੇ ਪ੍ਰਸਿੱਧ ਦੁਰਾਨੀ ਜਰਨੈਲ ਨੂਰਦੀਨ ਨੂੰ ਸ਼ਖਸੀਅਤ ਦਿੱਤੀ ਤੇ ਗੁੱਜਰਾਂਵਾਲੇ ਵਿੱਚ ਉਸਨੇ ਬੜਾ ਮਜ਼ਬੂਤ ਕਿਲ੍ਹਾ ਬਣਾ ਲਿਆ। ਉਬੇਦ ਖਾਂ ਸੂਬੇਦਾਰ ਲਾਹੌਰ ਨੇ ਉਸ ਉੱਤੇ ਹਮਲਾ ਕੀਤਾ ਤੇ ਹਾਰ ਕੇ ਵਾਪਸ ਮੁੜਿਆ। ਵੱਡੇ ਘੱਲੂਘਾਰੇ ਵਿੱਚ ਚੜ੍ਹਤ ਸਿੰਘ ਬੜੀ ਬਹਾਦਰੀ ਨਾਲ ਦੁਰਾਨੀਆਂ ਦੇ ਵਿਰੁੱਧ ਲੜਿਆ, ਜਾਨ ਹੀਲ ਕੇ ਸਿੱਖ ਵਹੀਰ ਨੂੰ ਬਚਾਇਆ। ਇਸ ਸੂਰਮਤਾਈ ਦੇ ਸਾਕੇ ਨੇ ਉਸ ਨੂੰ ਸਾਰੇ ਪੰਥ ਵਿੱਚ ਉੱਘਾ ਕਰ ਦਿੱਤਾ। ਹੁਣ ਤੱਕ ਉਸ ਦਾ ਜੋੜ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਨਵਾਬ ਕਪੂਰ ਸਿੰਘ ਦੇ ਨਾਲ ਹੋਇਆ। ਸਤਾਰਾਂ ਸੌ ਤਰੇਹਠ ਈਸਵੀ ਵਿੱਚ ਪੰਥ ਦੇ ਦੋ ਵੱਡੇ ਜੱਥੇ ਬਣ ਗਏ, ਬੁੱਢਾ ਦਲ ਤੇ ਤਰਨਾ ਦਲ। ਇਸ ਤੋਂ ਬਾਅਦ ਕੀ ਹੋਇਆ, ਅਗਲਾ ਇਤਿਹਾਸ ਅਗਲੇ ਦਿਨ ਫੇਰ ਤੁਹਾਡੀ ਸੇਵਾ ਵਿੱਚ ਪੇਸ਼ ਕਰਾਂਗੇ।